ਇਸੇ ਕਰਕੇ ਮੈਂ ਛੋਟੇ ਸੈਟਅਪ ਤੋਂ ਸ਼ੁਰੂ ਕੀਤਾ ਸੀਗਾ। ਜੇ ਨਹੀਂ ਵੀ ਚੱਲੇਗਾ ਤਾਂ ਤਾਂ ਵੀ ਕੋਈ ਗੱਲ ਨਹੀਂ। ਮੈਂ ਛੋਟਾ ਜਿਹਾ ਕੋਈ 1500, 2000 ਰੁਪਈਆ ਲਾ ਕੇ ਸ਼ੁਰੂ ਕੀਤਾ ਸੀ ਇਹ ਕੰਮ, ਔਰ ਜਿਹੜਾ ਕਿ ਅੱਜ ਹੁਣ ਬਹੁਤ ਵਧੀਆ ਇਨਕਮ ਗੁੱਡ ਆ। ਬਾਹਰ ਜਾਣ ਨਾਲੋਂ ਮੇਰੇ ਹਿਸਾਬ ਨਾਲ ਇੱਥੇ ਕਰਨਾ ਸਹੀ ਗੱਲ ਹੈ। ਇੱਥੇ ਇੱਕ ਵਾਰੀ ਸਟਾਰਟਅਪ ਕਰੋ ਤੁਸੀਂ, ਨਹੀਂ ਹੈਗਾ ਫਿਰ ਉਹ ਆਪਸ਼ਨ ਹੈਗੀ ਆ। ਇੱਥੇ ਤੁਸੀਂ ਕਰੋਗੇ ਤੇ ਵਧੀਆ ਰਹੋਗੇ, ਪਰਿਵਾਰ ਵਿੱਚ ਬੈਠੇ ਰਹੋਗੇ, ਆਪਣੇ ਪਰਿਵਾਰ ਦੇ ਵਿੱਚ ਰੋਟੀ ਖਾਓਗੇ ਬੈਠ ਕੇ। ਬਾਹਰ ਜਾ ਕੇ ਬਹੁਤ ਦਿੱਕਤਾਂ ਆਉਂਦੀਆਂ ਨੇ, ਮੁਸ਼ਕਲਾਂ ਆਉਂਦੀਆਂ ਨੇ। ਇਸ ਕਰਕੇ ਮੈਂ ਚਾਹੁੰਦਾ ਕਿ ਇੱਥੇ ਹੀ ਬਹਿ ਕੇ ਕਰੋ ਕੰਮ। ਬਹੁਤ ਵਧੀਆ ਐਕਸਪੀਰੀਅੰਸ ਆ ਮੇਰਾ ਆਪਣਾ, ਤਜਰਬਾ ਵਾ ਇਸ ਚੀਜ਼ ਦਾ। ਇੱਕ ਵਾਰੀ ਟਰਾਈ ਜ਼ਰੂਰ ਕਰੋ। ਮੈਂ, ਬੇਟੇ ਆ ਮੇਰੇ ਦੋ, ਔਰ ਮੰਮੀ ਮੇਰੇ LHB retire ਹੋਏ ਨੇ, ਪੈਨਸ਼ਨਰ ਨੇ। ਵਾਈਫ ਆ ਮੇਰੇ ਆਪਣੇ ਵੀ ਹੈਲਥ ਡਿਪਾਰਟਮੈਂਟ 'ਚ ਜੋਬ ਕਰਦੇ ਆ। ਬੱਚੇ ਪੜ੍ਹਦੇ ਨੇ, ਬੱਚਾ ਇੱਕ ਛੋਟਾ। ਫਾਦਰ ਮੇਰੇ ਐਕਸਪਾਇਰ ਹੋ ਗਏ, ਉਹ ਆਪਣੇ ਟੀਚਰ ਰਿਟਾਇਰ ਹੋਏ ਨੇ। ਆਪਣੇ ਗਾਣੇ ਚੱਲਦੇ ਆ YouTube ਦੇ ਉੱਤੇ ਰਿੰਕੂ ਨਾਨਵਾਲ ਦੇ ਨਾਂ ਤੇ। ਮੇਰਾ ਨਿਕ ਨੇਮ ਰਿੰਕੂ ਨਾਨਵਾਲ ਜਾਂ ਚੈਨਲ ਦਾ ਨਾਂ ਰਿੰਕੂ ਨਾਨਵਾਲ ਆ, ਉਹਦੇ ਤੇ ਗਾਣੇ ਚੱਲਦੇ ਨੇ ਮੇਰੇ। ਇਹ ਮੇਰਾ ਸ਼ੌਂਕ ਆ ਜੀ ਆਪਣਾ। ਬੈਂਕ ਵਿੱਚ ਨੌਕਰੀ ਕਰਦੇ ਸੀਗੇ, ਉਧਰੋਂ ਉਹਨੂੰ ਛੱਡ ਕੇ ਮੈਂ ਆਪਣਾ ਸ਼ੁਰੂ ਕੀਤਾ ਕਿ ਆਪਣੇ ਕੰਮ ਦੇ ਵਰਗੀ ਕੋਈ ਰੀਸ ਨਹੀਂ ਹੈਗੀ ਜੀ। ਹੁੰਦੀਆਂ ਨੇ, ਇਸੇ ਕਰਕੇ ਮੈਂ ਛੋਟੇ ਸੈਟਅਪ ਤੋਂ ਸ਼ੁਰੂ ਕੀਤਾ ਸੀਗਾ। ਜੇ ਨਹੀਂ ਵੀ ਚੱਲੇਗਾ ਤਾਂ ਤਾਂ ਵੀ ਕੋਈ ਗੱਲ ਨਹੀਂ। ਮੈਂ ਛੋਟਾ ਜਿਹਾ ਕੋਈ 1500, 2000 ਰੁਪਈਆ ਲਾ ਕੇ ਸ਼ੁਰੂ ਕੀਤਾ ਸੀ ਇਹ ਕੰਮ, ਔਰ ਜਿਹੜਾ ਕਿ ਅੱਜ ਹੁਣ ਬਹੁਤ ਵਧੀਆ ਇਨਕਮ ਦੇ ਰਿਹਾ। ਤੇ ਨਹੀਂ, ਇੱਦਾਂ ਦੀ ਵੀਰੇ ਕੋਈ ਸਮੱਸਿਆ ਨਹੀਂ, ਸਪੋਰਟ ਮਿਲੀ ਹੈ ਪਰਿਵਾਰ ਦੀ, ਰਿਸ਼ਤੇਦਾਰਾਂ ਸਭਨਾਂ ਦੀ ਸਪੋਰਟ ਮਿਲੀ ਹੈ ਕਿ ਇਹਨੇ ਕੁਝ ਨਹੀਂ, ਫਿਲਹਾਲ ਤੇ ਕੁਝ ਨਹੀਂ ਕਿਹਾ ਜੀ, ਔਰ ਸਾਥ ਹੀ ਦਿੱਤਾ ਅਜੇ ਤੱਕ। ਐਕਸਪੀਰੀਅੰਸ ਵਧੀਆ ਜੀ, ਕੰਮ ਕਿਤੇ ਵੀ ਕਰਨਾ, ਜੇ ਇੱਥੇ ਕਰੋਗੇ ਤਾਂ ਵੀ ਗੁੱਡ ਆ। ਬਾਹਰ ਜਾਣ ਨਾਲੋਂ ਮੇਰੇ ਹਿਸਾਬ ਨਾਲ ਇੱਥੇ ਕਰਨਾ ਸਹੀ ਗੱਲ ਹੈ। ਇੱਥੇ ਇੱਕ ਵਾਰੀ ਸਟਾਰਟਅਪ ਕਰੋ ਤੁਸੀਂ, ਨਹੀਂ ਹੈਗਾ ਫਿਰ ਉਹ ਆਪਸ਼ਨ ਹੈਗੀ ਆ। ਇੱਥੇ ਤੁਸੀਂ ਕਰੋਗੇ ਤੇ ਵਧੀਆ ਰਹੋਗੇ, ਪਰਿਵਾਰ ਵਿੱਚ ਬੈਠੇ ਰਹੋਗੇ, ਆਪਣੇ ਪਰਿਵਾਰ ਦੇ ਵਿੱਚ ਰੋਟੀ ਖਾਓਗੇ ਬੈਠ ਕੇ। ਬਾਹਰ ਜਾ ਕੇ ਬਹੁਤ ਦਿੱਕਤਾਂ ਆਉਂਦੀਆਂ ਨੇ, ਮੁਸ਼ਕਲਾਂ ਆਉਂਦੀਆਂ ਨੇ। ਇਸ ਕਰਕੇ ਮੈਂ ਚਾਹੁੰਦਾ ਕਿ ਇੱਥੇ ਹੀ ਬਹਿ ਕੇ ਕਰੋ ਕੰਮ। ਬਹੁਤ ਵਧੀਆ ਐਕਸਪੀਰੀਅੰਸ ਆ ਮੇਰਾ ਆਪਣਾ, ਤਜਰਬਾ ਵਾ ਇਸ ਚੀਜ਼ ਦਾ। ਇੱਕ ਵਾਰੀ ਟਰਾਈ ਜ਼ਰੂਰ ਕਰੋ, ਨਹੀਂ ਹੈਗਾ ਫਿਰ ਤਾਂ ਉਹ ਹੈ ਹੀ ਆਪਸ਼ਨ। ਮੇਰੇ ਮਦਰ ਨੇ, ਪਰਿਵਾਰ ਵਿੱਚ ਮੇਰੀ ਵਾਈਫ ਆ, ਮੈਂ ਆ, ਬੇਟੇ ਆ ਮੇਰੇ ਦੋ, ਔਰ ਮੰਮੀ ਮੇਰੇ LHB retire ਹੋਏ ਨੇ, ਪੈਨਸ਼ਨਰ ਨੇ। ਵਾਈਫ ਆ ਮੇਰੇ ਆਪਣੇ ਵੀ ਹੈਲਥ ਡਿਪਾਰਟਮੈਂਟ 'ਚ ਜੋਬ ਕਰਦੇ ਆ। ਬੱਚੇ ਪੜ੍ਹਦੇ ਨੇ, ਬੱਚਾ ਇੱਕ ਛੋਟਾ। ਔਰ ਫਾਦਰ ਮੇਰੇ ਐਕਸਪਾਇਰ ਹੋ ਗਏ, ਉਹ ਆਪਣੇ ਟੀਚਰ ਰਿਟਾਇਰ ਹੋਏ ਨੇ ਹੈਲਥ ਸਿੱਖਿਆ ਵਿਭਾਗ ਤੋਂ। ਤੇ ਇਸ ਤੋਂ ਇਲਾਵਾ ਵੀਰੇ ਸਿੰਗਰ ਆ ਮੈਂ, ਰਾਈਟਰ ਸਿੰਗਰ, ਆਪਣੇ ਗਾਣੇ ਚੱਲਦੇ ਆ YouTube ਦੇ ਉੱਤੇ ਰਿੰਕੂ ਨਾਨਵਾਲ ਦੇ ਨਾਂ ਤੇ। ਮੇਰਾ ਨਿਕ ਨੇਮ ਰਿੰਕੂ ਨਾਨਵਾਲ ਜਾਂ ਚੈਨਲ ਦਾ ਨਾਂ ਰਿੰਕੂ ਨਾਨਵਾਲ ਆ, ਉਹਦੇ ਤੇ ਗਾਣੇ ਚੱਲਦੇ ਨੇ ਮੇਰੇ। ਇਹ ਮੇਰਾ ਸ਼ੌਂਕ ਆ ਜੀ ਆਪਣਾ ਇੱਕ। ਬਹੁਤ ਵਧੀਆ ਮਿਲਦੀ ਆ, ਸਾਥ ਮਿਲਦੇ ਆ ਵਧੀਆ ਭਰਾਵਾਂ ਦਾ ਨਾਲ। ਹੁਣ ਮੈਂ ਇੱਕ ਕਬੱਡੀ ਗਾਣਾ ਪਾਇਆ ਵਾ, ਔਰ ਵਿੱਚ ਮੁੰਡੇ ਮੇਰੇ ਨਾਲ, ਵੀਰਾਂ ਨੇ ਸਾਥ ਦਿੱਤਾ, ਫਰੈਂਡ ਸਰਕਲ ਦੇ ਵਿੱਚ ਹੀ ਬਹੁਤ ਵਧੀਆ ਚੱਲਣ ਡਿਆ ਵੀ। ਔਰ ਹੌਲੀ ਹੌਲੀ ਦੇਖੋ, ਪਰਮਾਤਮਾ ਮਿਹਰ ਕਰੇ ਤੇ ਇੱਕ ਚੰਗੇ ਮੁਕਾਮ ਤੇ ਜਾਵਾਂਗੇ, ਕੋਸ਼ਿਸ਼ ਆਪਣੀ ਇਹੋ ਹੀ ਹੈ। ਹਾਂਜੀ, ਜਿੱਦਾਂ ਹੁਣ ਨਸ਼ਿਆਂ ਵੱਲ ਰੁਝਾਨ ਜ਼ਿਆਦਾ ਹੋ ਗਿਆ ਵਾ, ਤੇ ਇੱਕ ਨਸ਼ਈ ਬੰਦੇ ਨੂੰ ਗੱਲ ਕੀਤੀ ਹੋਈ ਆ। ਤੂੰ ਅਪਰਾਧੀ ਏਂ, ਕਿਉਂ ਨਿਰਾਸ਼ ਹੋਵੇਂ, ਤੰਗ ਕੀਤਾ ਸਭ ਨੂੰ, ਕਿਉਂ ਉਦਾਸ ਹੋਵੇਂ।